ਹੈਲੋ, ਹਾਂਜੀ, ਆਰਓ ਬੋਲਦੇ ਹੋ ਬਾਈ ਜੀ ਆਪਣਾ ਝਨੇੜੀ ਤੋਂ?
ਹਾਂਜੀ ਸਰ।
ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ, ਤੁਸੀਂ ਚਰਨਜੀਤ ਸਿੰਘ ਨੇ ਜਿਹੜੇ ਪ- ਕਾਗਜ਼ ਭਰੇ ਆ ਸਰਪੰਚੀ ਦੇ, ਉਹਦੀ ਫਾਈਲ ਤੁਸੀਂ ਡੀਡੀਪੀਓ ਕੋਲ ਨਹੀਂ ਭੇਜੀ।
ਜਿਹੜੇ ਆਬਜੈਕਸ਼ਨ ਸੀ ਨਾ ਜੀ, ਅਸੀਂ ਆਬਜੈਕਸ਼ਨ ਵਾਲੇ ਸਾਰੀਆਂ ਭੇਜੀ ਬੈਠੇ ਹਾਂ।
ਉਹ ਉੱਥੋਂ ਪੰਜਾਹ ਬੰਦੇ ਡੀਡੀਪੀਓ ਕੋਲ ਜਾ ਕੇ ਮੁੜਿਆ, ਜਾਂ ਡੀਡੀਪੀਓ ਝੂਠ ਬੋਲਦਾ ਜਾਂ ਫਿਰ ਤੁਸੀਂ ਝੂਠ ਬੋਲਦੇ ਹੋ।
ਅਸੀਂ ਤਾਂ ਕਾਹਦੇ ਵਾਸਤੇ ਹਾਂ,
ਫਿਰ ਕਿ- ਇਹ ਕਿਉਂ ਕਰ ਰਹੇ ਹੋ? ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਾਹਦੇ ਲਈ? ਕੋਈ ਜ਼ਮੀਰ ਦੀ ਮਾੜੀ ਮੋਟੀ ਲਾਉਣੀ ਚੀਜ਼ ਹੈ ਕਿ ਨਹੀਂ ਹੈ?
ਅਸੀਂ ਅਸੀਂ ਕਿਸੇ ਸਰਕਾਰ ਮੁਲਾਜ਼ਮ ਦਾ ਅਸੀਂ ਅਸੀਂ ਤਾਂ ਕਿਸੇ ਪਾਰਟੀ ਨਾਲ ਨਹੀਂ ਜੀ, ਕਿਸੇ ਉਸ ਨਾਲ ਨਹੀਂ ਸੀ, ਅਸੀਂ ਤਾਂ ਨਿਰਪੱਖ ਬੰਦੇ ਆ। ਕੋਈ
ਤੇ ਫਿਰ ਤੁਸੀਂ ਫਿਰ ਫਾਈਲ ਕਿਉਂ ਨੱਪੀ ਬੈਠੇ ਹੋ?
ਕੋ ਕੌਣ ਨੱਪੀ ਬੈਠਾ ਜੀ, ਦੱਸੋ?
ਫਾਈਲ ਤੁਹਾਡੇ ਕੋਲੇ ਪਈ ਹੈ, ਡੀਡੀਪੀਓ ਕਹਿੰਦਾ ਮੇਰੇ ਕੋਲ ਫਾਈਲ ਨਹੀਂ ਪਹੁੰਚੀ। ਸਾਡੇ ਬੰਦੇ ਇਸ ਵੇਲੇ ਵੀ ਉੱਥੇ ਖੜੇ ਆ।
ਡੀਡੀਪੀਓ ਨੂੰ ਹੁਣ ਮੇਲ ਕਰਤੀ, ਮੇਲ ਕਰਤੀ ਮਹਾਰਾਜ, ਹੁਣ ਮੇਲ ਕਰਤੀ, ਹੁਣ ਮੇਲ ਤੇ ਰਿਪਲਾਈ ਤਾਂ ਉਹਨਾਂ ਨੇ ਦੇਣਾ ਨਾ।
ਨਹੀਂ, ਮੇਲ ਕਰਤੀ ਐ, ਇਹ ਚੰਗੀਆਂ ਨਹੀਂ ਹੁੰਦੀਆਂ ਗੱਲਾਂ, ਮਾੜਾ ਮੋਟਾ ਆਪਦੀ ਜ਼ਮੀਰ ਤੋਂ ਵੀ ਕੰਮ ਲੈ ਲਓ।
ਨਹੀਂ ਨਹੀਂ ਸਰ, ਇਹੋ ਜਿਹੀ ਤਾਂ ਆਪਣੇ ਸਿਧਾਣਾ ਜੀ, ਇਹੋ ਜਿਹੀ ਤਾਂ ਗੱਲ ਹੋ ਹੀ ਨਹੀਂ ਸਕਦੀ ਜਿਹੀ ਤੁਸੀਂ ਸੋਚੀ ਹੋਵੇ।
ਨਹੀਂ, ਹੋ- ਹੋਰ ਕੀ ਹੋਊਗੀ? ਹੁਣ ਤੁਸੀਂ ਹੋਰ ਦੱਸੋ। ਤੁਸੀਂ ਇੱਕ ਸ਼ਰੀਫ ਬੰਦਾ, ਸਰਕਾਰ ਧੱਕਾ ਕਰਦੀ ਹੈ, ਗੁੰਡਾਗਰਦੀ ਕਰ ਰਹੀ ਹੈ।
ਹੈਂ
ਨ- ਅੱਧੇ ਕਾ- ਕਾ- ਪਹਿਲਾਂ ਲੋਕਾਂ ਨੂੰ ਐਨਓਸੀ ਨਹੀਂ ਦਿੱਤੀ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ।
ਹਾਂ
ਹੁਣ ਜੇ ਲੋਕਾਂ ਨੇ ਕਾਗਜ਼ ਭਰਤੇ, ਕਿਸੇ ਦਾ ਜਾਤੀ ਸਰਟੀਫਿਕੇਟ ਲਾ ਲਿਆ ਤੁਸੀਂ ਨਾਲੋਂ, ਕਿਸੇ ਦੇ ਕੋਈ ਫਾਈਲ ਨਹੀਂ ਭੇਜੀ।
ਚਲੋ ਅਸੀਂ ਅਸੀਂ ਤਾਂ ਅਸੀਂ ਤਾਂ ਕਿਸੇ ਦਾ ਨਹੀਂ ਲਾਇਆ ਜੀ, ਦੱਸੋ ਕਿਹਦਾ ਲਾਇਆ?
ਹੁਣ ਤੁਹਾਡੇ ਸਾਹਮਣੇ ਆ, ਸਾਡੇ ਤੜਕੇ ਦੇ ਬੰਦੇ ਤੁਹਾਡੇ ਨਾਲ ਮੱਥਾ ਮਾਰਦੇ ਫਿਰਦੇ ਆ।
ਕੋਈ ਸਿੰਗਲ
ਤੁਸੀਂ ਫਿਰ ਤੁਸੀਂ ਤੁਸੀਂ ਇੱਕ ਮਿੰਟ, ਤੁਸੀਂ ਕਹਿੰਦੇ ਇੱਕ ਮਿੰਟ, ਤੁਸੀਂ ਕਹਿੰਦੇ ਆ ਅਸੀਂ, ਤੁਸੀਂ ਗੱਲ ਸੁਣੋ ਜੀ, ਗੱਲ ਸੁਣੋ।
ਕੋਈ ਅਸੀਂ ਤਾਂ ਕਿਸੇ ਦਾ ਜਾਂ ਜਾਂ ਤਾਂ ਜਾਂ ਤਾਂ ਸਾਨੂੰ ਇਹ ਕਹੋ ਵੀ ਕਿਸੇ ਦਾ ਰਿਜੈਕਟ ਕਰਤਾ ਜੀ, ਫਿਰ ਤਾਂ ਸਾਨੂੰ ਤੁਸੀਂ ਕਹਿ ਸਕਦੇ ਹੋ ਵੀ ਫਲਾਨੇ ਦਾ ਵੀ ਫਲਾਨੇ ਦਾ ਰਿਜੈਕਟ ਕਰਤਾ, ਸਾਡਾ ਤੁਸੀਂ ਰੱਖ ਲਿਆ।
ਤੁਸੀਂ ਕਹਿੰਦੇ ਆ, ਨਹੀਂ ਨਹੀਂ, ਗੱਲ ਸੁਣ ਲਓ ਆਰਓ ਸਾਹਿਬ, ਮੇਰੀ ਗੱਲ ਸੁਣ ਲਓ। ਤੁਸੀਂ ਕਹਿੰਦੇ ਆ ਕਿ ਅਸੀਂ ਭੇਜਤੀ, ਫਿਰ ਡੀਡੀਪੀਓ ਕਹਿੰਦਾ ਮੇਰੇ ਕੋਲ ਆਈ, ਡੀਡੀਪੀਓ ਨਾਲ ਗੱਲ ਕਿਉਂ ਨਹੀਂ ਕਰਦੇ ਵੀ ਤੂੰ ਕਿਉਂ ਝੂਠ ਬੋਲਦਾ, ਤੇਰੇ ਕੋਲ ਆਈ ਨਹੀਂ ਫਾਈਲ ਫਿਰ?
ਹਾਂ ਜੀ, ਅਸੀਂ ਇੱਥੇ ਹੀ ਬੈਠੇ ਹਾਂ ਜੀ, ਇੱਥੇ ਦੇਖੋ ਡੀਡੀਪੀਓ ਦਫ਼ਤਰ ਹੀ ਖੜੇ ਹਾਂ ਇੱਥੇ ਜੀ, ਮਾਨਸਾ ਹੀ।
ਕਿੱਥੇ? ਸਾਡੇ ਬੰਦੇ ਵੀ ਇੱਥੇ ਹੀ ਆ, ਮਿਲਦੇ ਆ ਤੁਹਾਨੂੰ, ਇੱਥੇ ਹੀ ਆ ਜਾਂਦੇ। ਲੈ ਗੱਲ ਸਾਹਿਬ ਮੂੰਹ ਤੇ ਕਰ ਲਓ, ਡੀਡੀਪੀਓ ਕੋਲੇ ਆ ਜਾਂਦੇ ਆ।
ਹਾਂ ਹਾਂ, ਏਡੀਸੀ ਦਫ਼ਤਰ ਬੈਠੇ ਹਾਂ ਜੀ ਇੱਥੇ ਹੀ।
ਹੈਲੋ, ਹਾਂਜੀ, ਆਰਓ ਬੋਲਦੇ ਹੋ ਬਾਈ ਜੀ ਆਪਣਾ ਝਨੇੜੀ ਤੋਂ?
ਹਾਂਜੀ ਸਰ।
ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ, ਤੁਸੀਂ ਚਰਨਜੀਤ ਸਿੰਘ ਨੇ ਜਿਹੜੇ ਪ- ਕਾਗਜ਼ ਭਰੇ ਆ ਸਰਪੰਚੀ ਦੇ, ਉਹਦੀ ਫਾਈਲ ਤੁਸੀਂ ਡੀਡੀਪੀਓ ਕੋਲ ਨਹੀਂ ਭੇਜੀ।
ਜਿਹੜੇ ਆਬਜੈਕਸ਼ਨ ਸੀ ਨਾ ਜੀ, ਅਸੀਂ ਆਬਜੈਕਸ਼ਨ ਵਾਲੇ ਸਾਰੀਆਂ ਭੇਜੀ ਬੈਠੇ ਹਾਂ।
ਉਹ ਉੱਥੋਂ ਪੰਜਾਹ ਬੰਦੇ ਡੀਡੀਪੀਓ ਕੋਲ ਜਾ ਕੇ ਮੁੜਿਆ, ਜਾਂ ਡੀਡੀਪੀਓ ਝੂਠ ਬੋਲਦਾ ਜਾਂ ਫਿਰ ਤੁਸੀਂ ਝੂਠ ਬੋਲਦੇ ਹੋ।
ਅਸੀਂ ਤਾਂ ਕਾਹਦੇ ਵਾਸਤੇ ਹਾਂ,
ਫਿਰ ਕਿ- ਇਹ ਕਿਉਂ ਕਰ ਰਹੇ ਹੋ? ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਾਹਦੇ ਲਈ? ਕੋਈ ਜ਼ਮੀਰ ਦੀ ਮਾੜੀ ਮੋਟੀ ਲਾਉਣੀ ਚੀਜ਼ ਹੈ ਕਿ ਨਹੀਂ ਹੈ?
ਅਸੀਂ ਅਸੀਂ ਕਿਸੇ ਸਰਕਾਰ ਮੁਲਾਜ਼ਮ ਦਾ ਅਸੀਂ ਅਸੀਂ ਤਾਂ ਕਿਸੇ ਪਾਰਟੀ ਨਾਲ ਨਹੀਂ ਜੀ, ਕਿਸੇ ਉਸ ਨਾਲ ਨਹੀਂ ਸੀ, ਅਸੀਂ ਤਾਂ ਨਿਰਪੱਖ ਬੰਦੇ ਆ। ਕੋਈ
ਤੇ ਫਿਰ ਤੁਸੀਂ ਫਿਰ ਫਾਈਲ ਕਿਉਂ ਨੱਪੀ ਬੈਠੇ ਹੋ?
ਕੋ ਕੌਣ ਨੱਪੀ ਬੈਠਾ ਜੀ, ਦੱਸੋ?
ਫਾਈਲ ਤੁਹਾਡੇ ਕੋਲੇ ਪਈ ਹੈ, ਡੀਡੀਪੀਓ ਕਹਿੰਦਾ ਮੇਰੇ ਕੋਲ ਫਾਈਲ ਨਹੀਂ ਪਹੁੰਚੀ। ਸਾਡੇ ਬੰਦੇ ਇਸ ਵੇਲੇ ਵੀ ਉੱਥੇ ਖੜੇ ਆ।
ਡੀਡੀਪੀਓ ਨੂੰ ਹੁਣ ਮੇਲ ਕਰਤੀ, ਮੇਲ ਕਰਤੀ ਮਹਾਰਾਜ, ਹੁਣ ਮੇਲ ਕਰਤੀ, ਹੁਣ ਮੇਲ ਤੇ ਰਿਪਲਾਈ ਤਾਂ ਉਹਨਾਂ ਨੇ ਦੇਣਾ ਨਾ।
ਨਹੀਂ ਮੇਲ ਕਰਤੀ ਐ, ਇਹ ਚੰਗੀਆਂ ਨਹੀਂ ਹੁੰਦੀਆਂ ਗੱਲਾਂ, ਮਾੜਾ ਮੋਟਾ ਆਪਦੀ ਜ਼ਮੀਰ ਤੋਂ ਵੀ ਕੰਮ ਲੈ ਲਓ।
ਨਹੀਂ ਨਹੀਂ ਸਰ, ਇਹੋ ਜਿਹੀ ਤਾਂ ਆਪਣੇ ਸਿਧਾਣਾ ਜੀ, ਇਹੋ ਜਿਹੀ ਤਾਂ ਗੱਲ ਹੋ ਹੀ ਨਹੀਂ ਸਕਦੀ ਜਿਹੀ ਤੁਸੀਂ ਸੋਚੀ ਹੋਵੇ।
ਨਹੀਂ ਹੋਰ ਕੀ ਹੋਊਗੀ ਹੁਣ ਤੁਸੀਂ ਹੋਰ ਦੱਸੋ। ਤੁਸੀਂ ਇੱਕ ਸ਼ਰੀਫ ਬੰਦਾ, ਸਰਕਾਰ ਧੱਕਾ ਕਰਦੀ ਹੈ, ਗੁੰਡਾਗਰਦੀ ਕਰ ਰਹੀ ਹੈ।
ਹੈਂ ਹਾਂ
ਅੱਧੇ ਪਹਿਲਾਂ ਲੋਕਾਂ ਨੂੰ ਐਨਓਸੀ ਨਹੀਂ ਦਿੱਤੀ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ। ਹੁਣ ਜੇ ਲੋਕਾਂ ਨੇ ਕਾਗਜ਼ ਭਰਤੇ, ਕਿਸੇ ਦਾ ਜਾਤੀ ਸਰਟੀਫਿਕੇਟ ਲਾ ਲਿਆ ਤੁਸੀਂ ਨਾਲੋਂ, ਕਿਸੇ ਦੇ ਕੋਈ ਫਾਈਲ ਨਹੀਂ ਭੇਜੀ।
ਚਲੋ ਅਸੀਂ ਅਸੀਂ ਤਾਂ ਅਸੀਂ ਤਾਂ ਕਿਸੇ ਦਾ ਨਹੀਂ ਲਾਇਆ ਜੀ, ਦੱਸੋ ਕਿਹਦਾ ਲਾਇਆ ਕੋਈ ਸਿੰਗਲ
ਹੁਣ ਤੁਹਾਡੇ ਸਾਹਮਣੇ ਸਾਡੇ ਤੜਕੇ ਦੇ ਬੰਦੇ ਤੁਹਾਡੇ ਨਾਲ ਮੱਥਾ ਮਾਰਦੇ ਫਿਰਦੇ ਆ। ਤੁਸੀਂ ਫਿਰ ਤੁਸੀਂ ਤੁਸੀਂ ਇੱਕ ਮਿੰਟ, ਤੁਸੀਂ ਕਹਿੰਦੇ ਇੱਕ ਮਿੰਟ, ਤੁਸੀਂ ਕਹਿੰਦੇ ਆ ਅਸੀਂ, ਤੁਸੀਂ ਗੱਲ ਸੁਣੋ ਜੀ, ਗੱਲ ਸੁਣੋ, ਤੁਸੀਂ ਕਹਿੰਦੇ ਆ, ਨਹੀਂ ਨਹੀਂ ਗੱਲ ਸੁਣ ਲਓ
ਕੋਈ ਅਸੀਂ ਤਾਂ ਕਿਸੇ ਦਾ ਜਾਂ ਜਾਂ ਤਾਂ ਜਾਂ ਤਾਂ ਸਾਨੂੰ ਇਹ ਕਹੋ ਵੀ ਕਿਸੇ ਦਾ ਰਿਜੈਕਟ ਕਰਤਾ ਜੀ, ਫਿਰ ਤਾਂ ਸਾਨੂੰ ਤੁਸੀਂ ਕਹਿ ਸਕਦੇ ਹੋ ਵੀ ਫਲਾਨੇ ਦਾ ਵੀ ਫਲਾਨੇ ਦਾ ਰਿਜੈਕਟ ਕਰਤਾ, ਸਾਡਾ ਤੁਸੀਂ ਰੱਖ ਲਿਆ।
ਆਰਓ ਸਾਹਿਬ, ਮੇਰੀ ਗੱਲ ਸੁਣ ਲਓ। ਤੁਸੀਂ ਕਹਿੰਦੇ ਆ ਕਿ ਅਸੀਂ ਭੇਜਤੀ, ਫਿਰ ਡੀਡੀਪੀਓ ਕਹਿੰਦਾ ਮੇਰੇ ਕੋਲ ਆਈ, ਡੀਡੀਪੀਓ ਨਾਲ ਗੱਲ ਕਿਉਂ ਨਹੀਂ ਕਰਦੇ ਵੀ ਤੂੰ ਕਿਉਂ ਝੂਠ ਬੋਲਦਾ, ਤੇਰੇ ਕੋਲ ਆਈ ਨਹੀਂ ਫਾਈਲ?
ਹਾਂ ਜੀ,
ਫਿਰ
ਅਸੀਂ ਇੱਥੇ ਹੀ ਬੈਠੇ ਹਾਂ ਜੀ, ਇੱਥੇ ਦੇਖੋ ਡੀਡੀਪੀਓ ਦਫ਼ਤਰ ਹੀ ਖੜੇ ਹਾਂ ਇੱਥੇ ਜੀ, ਮਾਨਸਾ ਹੀ।
ਕਿੱਥੇ ਸਾਡੇ ਬੰਦੇ ਵੀ ਇੱਥੇ ਹੀ ਆ, ਮਿਲਦੇ ਆ ਤੁਹਾਨੂੰ, ਇੱਥੇ ਹੀ ਆ ਜਾਂਦੇ। ਲੈ ਗੱਲ ਸਾਹਿਬ ਮੂੰਹ ਤੇ ਕਰ ਲਓ, ਡੀਡੀਪੀਓ ਕੋਲੇ ਆ ਜਾਂਦੇ ਆ।
ਹਾਂ ਹਾਂ, ਏਡੀਸੀ ਦਫ਼ਤਰ ਬੈਠੇ ਹਾਂ ਜੀ ਇੱਥੇ ਹੀ।
ਆ ਗਏ।